ਘੜੇ ਦੇ ਰਿਮ ਤੇ ਬੈਠ ਗਿਆ। ਉਸ ਦੇ ਪੰਖ ਹੌਲੀ ਹਿੱਲ ਰਹੇ ਸਨ ਤੇ ਚੋਚ ਉੱਪਰ ਦੀ ਰੌਸ਼ਨੀ ਨੂੰ ਛੋਹ ਰਹੀ ਸੀ। ਘੜੇ ਦੇ ਹੇਠਾਂ ਥੋੜ੍ਹਾ ਪਾਣੀ ਸੀ। ਕਾਂ ਆਪਣੇ ਸਿਰ ਨੂੰ ਥੱਲੇ ਕਰਦਾ ਹੈ ਤੇ ਪਾਣੀ ਨੂੰ ਦੇਖਦਾ ਹੈ।
ਕਾਂ ਚੋਚ ਪਾਣੀ ਵਿੱਚ ਪਾਉਂਦਾ ਹੈ, ਪਰ ਪਾਣੀ ਬਹੁਤ ਹੇਠਾਂ ਹੈ।
ਉਹ ਆਪਣੇ ਸਿਰ ਨੂੰ ਹਿਲਾਉਂਦਾ ਹੈ ਤੇ ਨਿਰਾਸ਼ਾ ਦਿਖਾਉਂਦਾ ਹੈ। ਕਾਂ ਕੁਝ ਪਲ ਲਈ ਰੁਕਦਾ ਹੈ। ਉਸ ਦੇ ਮਨ ਵਿੱਚ ਇੱਕ ਸਿਆਣੀ ਸੋਚ ਆਉਂਦੀ ਹੈ। ਉਹ ਖੁਸ਼ੀ ਨਾਲ ਇੱਕ ਪੱਖ ਹਿਲਾਉਂਦਾ ਹੈ।
ਕਾਂ ਨੇ ਜ਼ਮੀਨ ਤੇ ਛੋਟੇ ਪੱਥਰ ਵੇਖੇ।
ਉਹ ਇੱਕ ਇੱਕ ਕਰਕੇ ਪੱਥਰ ਚੁੱਕਦਾ ਹੈ ਅਤੇ ਘੜੇ ਵੱਲ ਲਿਆਉਂਦਾ ਹੈ।
ਕਾਂ ਕਈ ਪੱਥਰ ਇੱਕ-ਇੱਕ ਕਰਕੇ ਘੜੇ ਵਿੱਚ ਸੁੱਟਦਾ ਹੈ।
ਪਾਣੀ ਹੌਲੀ-ਹੌਲੀ ਉੱਪਰ ਚੜ੍ਹਦਾ ਹੈ। ਉਹ ਖੁਸ਼ ਅਤੇ ਉਤਸ਼ਾਹਿਤ ਹੈ।
ਪਾਣੀ ਹੁਣ ਘੜੇ ਦੇ ਮੂੰਹ ਤੱਕ ਆ ਗਿਆ।
ਕਾਂ ਦੇ ਚਿਹਰੇ ਤੇ ਖੁਸ਼ੀ ਹੈ। ਸੂਰਜ ਦੀ ਰੌਸ਼ਨੀ ਪਾਣੀ ਤੇ ਚਮਕ ਰਹੀ ਹੈ।
ਕਾਂ ਪਾਣੀ।